ਅਜਨਾਲਾ ਦੇ ਅ, ਰਮਦਾਸ ਇਲਾਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੈਂ। ਤਬਾਹੀ ਦਾ ਇਹ ਉਹ ਮੰਜ਼ਰ ਹੈ ਜਿਸ ਨੂੰ ਵੇਖ ਕੇ ਤੁਹਾਡੀਆਂ ਅੱਖਾਂ 'ਚੋਂ ਹੰਝੂ ਵਗਣ ਲੱਗ ਜਾਣਗੇ। ਦੇਖ ਸਕਦੇ ਹੋ, ਇਹ ਪਸ਼ੂਆਂ ਦਾ ਬਾੜਾ ਹੈ। ਇਹ ਉਹ ਤਸਵੀਰ ਹੈ ਜੋ ਤੁਹਾਨੂੰ ਰਲਾ ਕੇ ਰੱਖ ਦੇਗੀ। ਬੇਹੱਦ ਖੌਫਨਾਕ ਮੰਜ਼ਰ ਹੈ, ਬੇਹੱਦ ਦਿਲ ਨੂੰ ਝੰਜੋੜਨ ਵਾਲੀਆਂ ਇਹ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਭ ਕੁਝ ਤਹਿਸ ਨਹਿਸ ਹੋ ਕੇ ਰਹਿ ਗਿਆ। ਬਰਬਾਦੀ ਦਾ ਇਹ ਮੰਜ਼ਰ, ਬਰਬਾਦੀ ਦੀਆਂ ਇਹ ਤਸਵੀਰਾਂ ਤੁਹਾਨੂੰ ਰਾਤ ਨੂੰ ਸੌਣ ਨਹੀਂ ਦੇਣਗੀਆਂ। ਇਹ ਪੰਜਾਬ ਦੇ ਬਾਰਡਰ ਬੈਲਟ ਇਲਾਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੇਖ ਸਕਦੇ ਹੋ, ਕੈਮਰਾ ਪਰਸਨ ਨੂੰ ਕਹੂੰਗਾ ਤਸਵੀਰ ਦਿਖਾਓ ਝੋਪੜੀ ਦੀ ਕਿ ਕਿਸ ਤਰ੍ਹਾਂ ਇਸ ਵੇਲੇ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ। ਇਹ ਹਾਲ ਇਸ ਇਲਾਕੇ ਦੇ ਬਹੁਤਾਤ ਏਰੀਏ ਦਾ ਹਾਲ ਹੈ। ਫਸਲਾਂ ਜਲ ਕੇ ਰਾਖ ਹੋ ਚੁੱਕੀਆਂ ਨੇ, ਰੇਤ ਸਿਲਟ ਭਰ ਚੁੱਕੀ ਹੈ। ਹਰ ਇੱਕ ਜਗ੍ਹਾ ਜਿਹੜਾ ਤੁਹਾਨੂੰ ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲੇਗਾ। ਬਹੁਤ ਦਿਲ ਦਿਲ ਨੂੰ ਝੰਜੋੜਨ ਵਾਲੀਆਂ ਤਸਵੀਰਾਂ ਨੇ ਜੋ ਅਸੀਂ ਤੁਹਾਨੂੰ ਇਸ ਵੇਲੇ ਸਾਂਝੀਆਂ ਕਰ ਰਹੇ ਹਾਂ। ਇਹ ਤਬਾਹੀ ਦਾ ਇਹ ਮੰਜ਼ਰ ਹੈ, ਤਬਾਹੀ ਦਾ ਖੌਫਨਾਕ ਚਿਹਰਾ ਇਹ ਜੋ ਆਪਣੇ ਨਾਲ ਪਾਣੀ ਲੈ ਕੇ ਆਇਆ। ਰਮਦਾਸ ਇਲਾਕੇ ਦਾ ਬਹੁਤਾਤ ਏਰੀਆ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਹੇਠ ਹੈ ਤੇ ਲੋਕ ਹੁਣ ਕੁਰਸੀਆਂ ਤੇ ਬੈਠੇ ਹੁਕਮਰਾਨਾਂ ਤੋਂ ਮੁਆਵਜ਼ੇ ਦੀ ਉਮੀਦ ਕਰ ਰਹੇ ਨੇ। ਅਜਨਾਲਾ ਦੇ ਅ, ਰਮਦਾਸ ਇਲਾਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੈਂ। ਤਬਾਹੀ ਦਾ ਇਹ ਉਹ ਮੰਜ਼ਰ ਹੈ ਜਿਸ ਨੂੰ ਵੇਖ ਕੇ ਤੁਹਾਡੀਆਂ ਅੱਖਾਂ 'ਚੋਂ ਹੰਝੂ ਵਗਣ ਲੱਗ ਜਾਣਗੇ। ਦੇਖ ਸਕਦੇ ਹੋ, ਇਹ ਪਸ਼ੂਆਂ ਦਾ ਬਾੜਾ ਹੈ। ਇਹ ਉਹ ਤਸਵੀਰ ਹੈ ਜੋ ਤੁਹਾਨੂੰ ਰਲਾ ਕੇ ਰੱਖ ਦੇਗੀ। ਬੇਹੱਦ ਖੌਫਨਾਕ ਮੰਜ਼ਰ ਹੈ, ਬੇਹੱਦ ਦਿਲ ਨੂੰ ਝੰਜੋੜਨ ਵਾਲੀਆਂ ਇਹ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਭ ਕੁਝ ਤਹਿਸ ਨਹਿਸ ਹੋ ਕੇ ਰਹਿ ਗਿਆ। ਬਰਬਾਦੀ ਦਾ ਇਹ ਮੰਜ਼ਰ, ਬਰਬਾਦੀ ਦੀਆਂ ਇਹ ਤਸਵੀਰਾਂ ਤੁਹਾਨੂੰ ਰਾਤ ਨੂੰ ਸੌਣ ਨਹੀਂ ਦੇਣਗੀਆਂ। ਇਹ ਪੰਜਾਬ ਦੇ ਬਾਰਡਰ ਬੈਲਟ ਇਲਾਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੇਖ ਸਕਦੇ ਹੋ, ਕੈਮਰਾ ਪਰਸਨ ਨੂੰ ਕਹੂੰਗਾ ਤਸਵੀਰ ਦਿਖਾਓ ਝੋਪੜੀ ਦੀ ਕਿ ਕਿਸ ਤਰ੍ਹਾਂ ਇਸ ਵੇਲੇ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ। ਇਹ ਹਾਲ ਇਸ ਇਲਾਕੇ ਦੇ ਬਹੁਤਾਤ ਏਰੀਏ ਦਾ ਹਾਲ ਹੈ। ਫਸਲਾਂ ਜਲ ਕੇ ਰਾਖ ਹੋ ਚੁੱਕੀਆਂ ਨੇ, ਰੇਤ ਸਿਲਟ ਭਰ ਚੁੱਕੀ ਹੈ। ਹਰ ਇੱਕ ਜਗ੍ਹਾ ਜਿਹੜਾ ਤੁਹਾਨੂੰ ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲੇਗਾ। ਬਹੁਤ ਦਿਲ ਦਿਲ ਨੂੰ ਝੰਜੋੜਨ ਵਾਲੀਆਂ ਤਸਵੀਰਾਂ ਨੇ ਜੋ ਅਸੀਂ ਤੁਹਾਨੂੰ ਇਸ ਵੇਲੇ ਸਾਂਝੀਆਂ ਕਰ ਰਹੇ ਹਾਂ। ਇਹ ਤਬਾਹੀ ਦਾ ਇਹ ਮੰਜ਼ਰ ਹੈ, ਤਬਾਹੀ ਦਾ ਖੌਫਨਾਕ ਚਿਹਰਾ ਇਹ ਜੋ ਆਪਣੇ ਨਾਲ ਪਾਣੀ ਲੈ ਕੇ ਆਇਆ। ਰਮਦਾਸ ਇਲਾਕੇ ਦਾ ਬਹੁਤਾਤ ਏਰੀਆ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਹੇਠ ਹੈ ਤੇ ਲੋਕ ਹੁਣ ਕੁਰਸੀਆਂ ਤੇ ਬੈਠੇ ਹੁਕਮਰਾਨਾਂ ਤੋਂ ਮੁਆਵਜ਼ੇ ਦੀ ਉਮੀਦ ਕਰ ਰਹੇ ਨੇ।